ਲਓ ਜੀ, ਤਿੰਨ ਮਿੰਟ 'ਚ ਤੁਹਾਨੂੰ ਮੈਂ ਤਿੰਨ ਚਾਰ ਮਿੰਟ 'ਚ ਦੀਨਾਨਗਰ ਲੈ ਜਾਣਾ। ਮੈਂ ਬੱਗਾ ਬੇਰ ਵਾਲਾ ਡਰਾਈਵਰ, ਗੱਡੀ ਆਪਣੀ ਭਰੀ ਹੋਈ ਆ, ਆਪਾਂ ਚੱਲੇ ਅੱਜ ਸੋਮਵਾਰ ਦਾ ਦਿਨ ਆ, ਜਿੰਨੀ ਕੀ ਸਪੋਰਟ ਹੋਈ ਕਰ ਦਿਓ ਜੀ। ਚਲੋ ਜੀ ਚੱਲੀਏ ਆਪਾਂ ਗੱਡੀ ਦਾ। ਲਓ ਜੀ ਪਾ ਲਿਆ ਗੇਅਰ।
ਲਓ ਜੀ, ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ। ਆਪਾਂ ਤੇਲ ਪਵਾ ਲਿਆ ਪੰਪ ਤੋਂ ਜੀ, ਹੁਣ ਆਪਾਂ ਚੱਲੇ ਆਂ ਗੇੜਾ ਲਾਉਣਾ। ਉਹ ਖੜਾ ਪ੍ਰਧਾਨ, ਬਾਏ। ਲਓ ਜੀ ਇਹ ਆ ਗਿਆ ਸਾਹਨੇ ਵਾਲੀ ਚੌਂਕ 'ਚ ਭੁਲੇਖਾ ਪੈ ਗਿਆ, ਗੱਡੀਆਂ 'ਚ ਗੱਡੀਆਂ ਵੱਜੀਆਂ। ਬਿੱਲੋ ਤੇਰੀ ਤੋਰ ਦੇਖ ਕੇ ਆ ਦੇਖ, ਕਾਲੀ ਔਡੀ ਖੜ ਗਈ ਨਾ ਵਿਚਾਲੇ, ਜਾਮ ਲੱਗ ਗਿਆ। ਓ ਯੱਲਿਆ, ਓ ਆਟੋ ਵਾਲੇ, ਉਹਦੇ ਸਰਹੰਦ ਦਿੱਲੀ, ਇੱਧਰ ਨੂੰ ਜਾਣਾ ਦਿੱਲੀ ਨੂੰ, ਆਪਾਂ ਨੇ ਜਾਣਾ ਜਲੰਧਰ ਅੰਮ੍ਰਿਤਸਰ। ਅੱਜ ਆਪਾਂ ਜਾਣਾ ਦੀਨਾਨਗਰ ਬਈ, ਤੁਹਾਨੂੰ ਸਾਰੇ ਦ੍ਰਿਸ਼ ਜਾਊਂ ਦਿਖਾਵਾਂਗੇ। ਸਬਸਕ੍ਰਾਈਬਰ ਸਪੋਰਟ ਜ਼ਰੂਰ ਕਰ ਦਿਓ ਵੀਰੇ, ਸ਼ੇਅਰ ਕਰ ਦਿਓ। ਇਹ ਆਹ ਮੁੜ ਗਏ ਆਪਾਂ ਲੁਧਿਆਣੇ ਕੰਨੀ ਨੂੰ, ਜਲੰਧਰ ਨੂੰ, ਜਲੰਧਰ ਤੋਂ ਪਠਾਨਕੋਟ, ਮੁਕੇਰੀਆਂ, ਦਸੂਆ। ਲਓ ਜੀ ਆਪਾਂ ਹੁਣ ਚੜ੍ਹਨ ਲੱਗੇ ਆ ਵੱਡੇ ਹਾਈਵੇ ਰੋਡ ਤੇ, ਚੁਤਾਲੀ ਨੰਬਰ ਰੋਡ ਆ ਇਹ। ਇਹ ਗੱਡੀ ਦੇ ਹੀ ਆਵੇ, ਦਿੱਲੀ ਅੰਮ੍ਰਿਤਸਰ ਹਾਈਵੇ ਰੋਡ ਆ ਇਹ। ਕਿਆਂ ਜਾਂਦੀਆਂ ਸ਼ੂੰਕਦੀਆਂ ਆ ਜੀਟੀ ਰੋਡ ਤੇ ਦਹਾਈਆਂ ਪਾਵੇ ਨੀ ਯਾਰਾਂ ਦਾ ਟਰੱਕ ਬੱਲੀਏ। ਆਪਾਂ ਆ ਗਏ ਲੁਧਿਆਣੇ, ਆ ਹੈਗਾ ਜੀ ਅਪੋਲੋ ਹਸਪਤਾਲ ਲੁਧਿਆਣੇ ਦਾ ਵੱਡਾ। ਇੱਥੇ ਪਰ ਰੱਬ ਕਿਸੇ ਦੀ ਲੋੜ ਤਾਂ ਪਾਵੇ ਨਾ, ਕਿਸੇ ਨੂੰ ਆਉਣਾ ਨਾ ਪਵੇ ਇੱਥੇ। ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਕਿੰਨੇ ਵਧੀਆ ਲੁਧਿਆਣੇ ਬਾਈਪਾਸ ਤੇ ਆ ਗਏ। ਅੱਗੇ ਆ ਕੇ ਹੋਟਲ ਹੈ ਇੱਕ, ਉੱਥੋਂ ਆਪਾਂ ਸਮਾਨ ਲਵਾਂਗੇ ਆਪਣਾ ਕੋਟਾ, ਉੱਥੇ ਚੱਲ ਕੇ ਦਿਖਾਊਂ ਤੁਹਾਨੂੰ ਮੈਂ, ਠੀਕ ਹੈ ਜੀ। ਲਓ ਜੀ ਗਣੇਸ਼ ਜੀ ਦੀ ਮੂਰਤੀ ਹੈ ਲੁਧਿਆਣਾ, ਲੰਘ ਕੇ ਬਾਈਪਾਸ ਤੋਂ ਆਪਾਂ ਆ ਗਏ ਆ ਦੇ ਲੁਧਿਆਣੇ। ਹੁਣ ਆਪਾਂ ਪਾਰ ਕਰ ਲਿਆ ਲੁਧਿਆਣਾ ਜੀ। ਆ ਗੱਡੀ ਜਾਂਦੀ ਐ ਛਲਾਂਗਾ ਮਾਰਦੀ, ਉਹ ਮੈਨੂੰ ਯਾਦ ਆਵੇ ਮੇਰੇ ਯਾਰ ਦੀ। ਆ ਟੋਲ ਵਾਲੀਆਂ ਵੀ ਛਤਰੀਆਂ ਵਾਲੇ ਸ਼ੁਰੂ ਹੋ ਗਏ, ਗਾਹਾਂ ਟੋਲ ਟੈਕਸ ਆਊ, ਦੇਖਦੇ ਆ ਉੱਥੇ ਪੰਗਾ ਬਣਾ ਪੈ ਜੇ ਆਪਣਾ।
ਲਓ ਜੀ, ਗੱਡੀ ਚੱਕ ਲਈ ਆਪਾਂ, ਟਾਇਰ ਦੇਖ
ਦੇਖ ਲਈਏ ਟਾਇਰਾਂ 'ਚ ਹਵਾ ਦੇਖਣੀ ਬਹੁਤ ਜ਼ਰੂਰੀ ਹੁੰਦੀ ਹੈ ਇਹਨਾਂ 'ਚ। ਐ ਖੜਕਾ ਕੇ ਜਿਹੜਾ ਵੀ ਬੰਦਾ ਗੱਡੀ ਤੋਰਦਾ ਆਪਦੀ, ਐ ਹੱਥ ਲਾ ਕੇ ਦੇਖ ਲਵੇ ਕੋਈ ਵੀ ਬੰਦਾ ਜਦੋਂ ਗੱਡੀ ਲੈ ਕੇ ਤੁਰਦੇ ਆ ਜਾਂ ਯਾਤਰਾ ਤੇ, ਕਈ ਵਾਰ ਕਾਰਾਂ ਵਾਲੇ ਖੜ ਜਾਂਦੇ ਨੇ ਰਸਤੇ 'ਚ ਬ੍ਰੇਕ ਬਰੂਕ ਲਾ ਕੇ, ਪੈਂਚਰ ਹੋ ਜਾਂਦਾ ਵਿਚਾਰਿਆਂ ਦਾ। ਉਹ ਇਹੀ ਕਾਰਨ ਹੁੰਦਾ ਟਾਇਰਾਂ 'ਚ ਹਵਾ ਨਹੀਂ ਚੈੱਕ ਕਰਦੇ। ਆ ਧੁੰਦ ਵੀ ਆ ਗਈ ਦਰਿਆ ਕੋਲੇ ਯਾਰ, ਆ ਦੇਖ ਲਈਏ, ਇਹ ਵੀ ਦੇਖ ਲਈਏ ਭਗਤ ਤੇ ਹਵਾ
ਤੇ ਹਵਾ ਦਾ ਚੈੱਕ ਕਰਾਈ ਦੀ ਉਦਣ। ਚੱਲ ਹੋਟਲ ਆ ਗਿਆ ਆਂਟੀ ਦਾ, ਆਪਾਂ ਸਮਾਨ ਲੈ ਲਈਏ ਆਪਣਾ।
ਆ। ਪੁਲਿਸ ਨਾਕਾ ਆ ਗਿਆ ਜੀ ਇਹ ਲੋਟੋਵਾਲ ਦਾ, ਜਲੰਧਰ ਤੋਂ ਜਾਂਦੇ ਆ। ਅਰੇ ਸ਼ਿਵ ਜੀ ਦੀ ਮੂਰਤੀ, ਓ ਕਰ ਸ਼ਿਵਲਿੰਗ ਦੀ ਪੂਜਾ ਗੁੱਸੇ ਨਹੀਂ ਸ਼ੰਕਰ ਹੋਣੀ ਨੀ, ਅਗਲੇ ਸਾਲ ਨੂੰ ਬੀਬੀ ਗਾਗਾ ਦੇ ਸ਼ਿਵ ਜੀ ਦੀ ਮੂਰਤੀ। ਕਿਆ ਬਾਤ ਆ ਬਾਬੇ ਦੀ ਹੈ। ਹੁਣ ਆਪਾਂ ਫਿਲੌਰ ਪਹੁੰਚ ਗਏ, ਅੱਗੇ ਅੱਗੇ ਦਿਖਾਉਂਦੇ ਚੱਲਾਂਗੇ ਵੀਰੇ। ਜਿੰਨੀ ਕੁ ਹੋਈ ਸਪੋਰਟ ਕਰ ਦਿਓ, ਮਨ ਖੁਸ਼ ਕਰ ਦਿਓ ਤੁਸੀਂ ਆਪਦਾ ਵੀ ਕਰ ਲਿਓ।
ਆਪਾਂ ਆ ਗਏ ਜੀ ਗਰਾਇਆ।
ਇੱਥੇ ਇੱਕ ਰੇਡੀਓ ਸਟੇਸ਼ਨ ਵੀ ਆ, ਰੇਡੀਓ ਸਟੇਸ਼ਨ ਵੀ ਆ ਤੇ ਟੋਪੀ ਵਾਲੀਆਂ ਮਸ਼ੀਨਾਂ ਬਣਦੀਆਂ ਨੇ ਹਰਾ ਕੁਤਰਨ ਵਾਲੀਆਂ, ਤੇ ਬਰਫੀ ਵੀ ਬਹੁਤ ਘੈਂਟ ਬਣਦੀ ਆ। ਜੇ ਕਿਸੇ ਦਾ ਕੈਨੇਡਾ ਅਮਰੀਕਾ ਜਾਂਦਾ ਉੱਥੇ ਵੀ ਲੈ ਕੇ ਜਾਂਦੇ ਨੇ।
ਤੇ ਆ ਆ ਗਏ ਬਾਬਾ ਲੱਖ ਦਾਤਾ ਜੀ, ਦਰਬਾਰ ਆ ਬਾਬਿਆਂ ਦਾ। ਆਹ ਦੇਖੋ ਰੋਡ ਦੇ ਉਰੇ ਆਉਂਦੇ ਸੀਗੇ, ਇਹ ਉਰੇ ਸੀਗੇ। ਗੌਰਮੈਂਟ ਨੇ ਲਾ ਕੇ ਟਾਇਰ ਥੱਲੇ ਬਾਬਿਆਂ ਦੀ ਜਗ੍ਹਾ ਮਾੜੀ ਜੀ ਦਰਬਾਰ ਬਾਬਿਆਂ ਦਾ ਸਾਈਡ ਤੇ ਕਰਤਾ। ਕਰਾਇਆ ਫਗਵਾੜੇ ਤੋਂ ਮਾੜਾ ਜਿਹਾ ਪਿੱਛੇ ਆ ਕੇ ਹੋਟਲ ਬਹੁਤ ਨੇ ਇੱਥੇ, ਰਾਤ ਨੂੰ ਬਹੁਤ ਗੱਡੀਆਂ ਖੜੀਆਂ ਨੇ, ਡਰਾਈਵਰਾਂ ਦੀ ਦੀਵਾਲੀ ਹੁੰਦੀ ਹੈ ਇੱਥੇ।
ਕਰਾਇਆ।
ਇੱਥੇ ਡਰਾਈਵਰ ਚਾਹ ਪਾਣੀ ਪੀਂਦੇ ਨੇ ਜੀ ਖੜ ਕੇ ਫਗਵਾੜੇ ਤੋਂ ਪਹਿਲਾਂ। ਆਹ ਦੇਖੋ ਸਾਰੇ ਪੀਣਗੇ ਹੁਣ ਇੱਥੇ, ਪਰੌਠੇ ਪਰੂਠੇ ਖਾਣਗੇ। ਆਪਾਂ ਹੁਣ ਆ ਗਏ ਜੀ ਫਗਵਾੜੇ। ਫਗਵਾੜੇ ਦਾ ਚੌਂਕ ਆ, ਪੁਲਿਸ ਨਾਕਾ ਵੀ ਆ ਇੱਥੇ। ਆਹ ਰਾਹ ਨਕੋਦਰ ਨੂੰ ਚਲਿਆ ਗਿਆ। ਆਹ ਗੰਨਾ ਮਿੱਲ ਚੱਲ ਰਹੀ ਆ ਠਾਠੋ ਠਾਠ। ਆ ਪੁਲ ਤੇ ਬੜੇ ਝਟਕੇ ਨੇ, ਸੜਕਾਂ ਵਧੀਆ ਬਣਾ ਦਿੰਦੇ ਨੇ, ਪੁਲ ਨਹੀਂ ਬਣਾਉਣੇ ਆ ਚੱਜ ਨਾਲ ਵਧੀਆ। ਫਗਵਾੜੇ ਨੂੰ ਆਹ ਚਲਿਆ ਗਿਆ ਜੀ ਹੁਸ਼ਿਆਰਪੁਰ ਨੂੰ ਆਹ ਰੋਡ। ਫਗਵਾੜੇ ਦੇ ਦ੍ਰਿਸ਼ ਦਿਖਾ ਰਹੇ ਆ ਜੀ। ਆਹ ਫਗਵਾੜਾ ਪਾਰ ਕਰਕੇ ਗੁਰੂ ਰਵਿਦਾਸ ਜੀ ਦਾ ਮੰਦਿਰ ਆਉਂਦਾ ਦੇ ਬਣ ਰਿਹਾ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਹਿਯੋਗ ਕਰਿਓ, ਸੋਨਾ ਹੀ ਸੋਨਾ ਲਾ ਦਈਏ। ਆਹ ਦੇ ਇੱਥੇ ਜ਼ਰੂਰ ਮੱਥਾ ਟੇਕ ਕੇ ਆਇਓ ਜੀ ਫਗਵਾੜਾ ਪਾਰ ਕਰਕੇ। ਆਪਾਂ ਪਹੁੰਚ ਗਏ ਜੀ ਜਲੰਧਰ। ਆ ਜੀ ਲਵਲੀ ਯੂਨੀਵਰਸਿਟੀ ਆ ਜੀ ਇੱਥੇ। ਕਵਲੀ ਜਲਵਲੀ ਚ ਪੜਦੀ ਬੀਜ ਕੁਝ ਜੱਟ ਪਾੜਦਾ ਉਹ ਆਏ। ਆ ਧੁੰਦ ਫੇਰ ਆ ਗਈ ਯਾਰ, ਪਤਾ ਨਹੀਂ ਕੀ ਹੋਈ ਜਾਂਦਾ ਅੱਜ, ਕਦੇ ਆ ਜਾਂਦੀ ਆ। ਚੱਲੀ ਰੋਡਵੇਜ ਦੀ ਗਾੜੀ ਜਲੰਧਰ।
ਆਪਾਂ ਆ ਗਏ
ਆ ਦੇ ਇੱਥੋਂ ਜੀ ਨੇ ਜਲੰਧਰ ਜਾਣਾ, ਇੱਥੋਂ ਥੱਲੇ ਨੂੰ ਲੈ ਜਾਣਾ ਉਹਨਾਂ ਨੇ। ਕੱਟ ਤੋਂ ਆ ਜਾ ਰਹੀਆਂ ਨੇ ਅੰਦਰ ਸ਼ਹਿਰ 'ਚ ਗੱਡੀਆਂ ਜਲੰਧਰ। ਆਪਾਂ ਪੀਏਪੀ ਚੌਂਕ 'ਚ ਆ ਗਏ। ਪੀਏਪੀ ਚੌਂਕ 'ਚ ਖੜ ਗਏ ਯਾਰ, ਗੇਅਰ 'ਚੋਂ ਆਵਾਜ਼ ਆਉਣ ਲੱਗ ਗਈ। ਹੁਣ ਮਿਸਤਰੀਆਂ ਨੂੰ ਫੋਨ ਕਰਿਆ, ਦੇਖਦੇ ਆਉਂਦੇ ਨੇ। ਬੜਾ ਕੰਮ ਖਰਾਬ ਹੋ ਗਿਆ। ਮੈਂ ਤੁਹਾਨੂੰ ਕਹਿੰਦਾ ਤਿੰਨ ਚਾਰ ਮਿੰਟ ਚ ਲੈ ਜੂ ਜਲੰਧਰ ਉੱਥੇ ਦੀਨਾਨਗਰ। ਕਲੱਚ ਪਲੇਟ ਚੋਂ ਆਵਾਜ਼ ਆਉਣ ਲੱਗ ਗਈ ਯਾਰ ਆਪਣੇ। ਦੇਖਦੇ ਆ ਮਿਸਤਰੀ ਬੁਲਾਏ ਨੇ। ਲੁਧਿਆਣੇ ਤੋਂ ਤੁਰਿਆਂ ਨੂੰ ਘੰਟਾ ਹੋ ਗਿਆ, ਹਜੇ ਤੱਕ ਆਏ ਨਹੀਂ, ਆਉਣ ਵਾਲੇ ਨੇ ਬਸ ਦੋ ਚਾਰ ਮਿੰਟ ਚ। ਗੇਅਰ ਲੈਣ ਦੀ ਤਿਆਰੀ ਹੈ ਜੀ, ਲਾਤੇ ਚੈੱਕ ਚੱਕ ਚੱਕ ਸ਼ੁਕ ਹੋਰ। ਲਓ ਜੀ ਆ ਪਈ ਆ ਕਲੱਚ ਪਲੇਟ ਭੋਰੀ ਮਿਸਤਰੀ ਨੇ। ਇਹ ਸਾਲਾ ਸਮਾਨ ਡੁਪਲੀਕੇਟ ਪਾਇਆ ਹੋਇਆ ਉਹਨਾਂ ਦਾ ਸਾਰਾ ਹੀ।
ਮੈਂ ਕਹਿੰਦਾ ਮੇਰੀ ਉਮਰ ਹੀ ਲੰਘ ਚੱਲੀ ਆ ਕੰਮ ਕਰਦੇ ਦੀ, ਮੈਂ ਐਂਕਲ ਕਲੱਚ ਪਲੇਟ ਟੁੱਟਦੀ ਨਹੀਂ ਮੈਂ ਦੇਖੀ।
ਇੱਕ ਟੁੱਟਦੀ ਨਹੀਂ ਦੇਖੀ, ਦੇਖ ਫਿਰ ਅੱਜ ਫੋਟੋ ਖਿੱਚ ਲੈ ਦੀ।
ਕੋਈ ਨਹੀਂ, ਹੋਰ ਕੱਢ ਕੇ ਇੱਕ ਅੱਧੀ ਦੇਖ ਕੀ ਆ।
ਜਮੇ ਤਾਂ ਟੁੱਟ ਗਈ ਸਾਲੀ।
ਜਮਾਂ ਹੀ ਟੁੱਟ ਗਈ ਬਾਈ ਬੈਰਿੰਗ ਬੂਰਿੰਗ ਦੇ। ਨਾ ਪਾਣੀ ਲਗਾ ਬਾਈ, ਕੁਛ ਵੀ ਨਹੀਂ ਖਾਦਾ ਸੀ, ਸੌਂ ਲੱਗੇ ਯਾਰ। ਅਸੀਂ ਜੇ ਖਾਣੇ ਦੀਗੇ ਕੁਲਚੇ ਗਲਚੇ, ਮਿਸਤਰੀ ਖੜਾ ਕਹਿੰਦਾ ਚਾਹ ਨਹੀਂ ਪਿਲਾਈ।
ਚੱਲ ਚਾੜੋ ਫਿਰ। ਇੱਥੇ ਦੇਖ ਨਾ ਚੌਂਕ ਤੇ ਆ ਰੱਸਾ ਫੜੀ ਬਾਈ, ਆ ਖਿੱਚੀ ਰੱਸਾ ਫੜ ਲੈ ਬਾਹ ਪਾ ਕੇ।
ਪਾਣੀ ਰੱਸਾ ਕਿਹੜਾ ਵਾ?
ਆ ਮਾੜਾ ਜ਼ੋਰ ਕਰਾ ਦਿਓ ਸਾਡੇ ਨਾਲ।
ਲੈ
ਉੱਪਰ ਚੜਦਾ ਮੈਂ।
ਤੇਰੇ ਵਾਲੀ ਆ।
ਮੇਰੇ ਵਾਲੀ ਆ। ਘਰ ਦੇ ਹੀ ਬੰਦੇ ਟੱਕਰ ਗਏ।
ਖੜੀ ਆ।
ਹੁਣ ਚਾੜ ਦੇਣਾ ਗੇਰ।
ਲਓ ਜੀ, ਗੇਅਰ ਪਾ ਲਿਆ ਆਪਾਂ ਪਹਿਲਾਂ, ਹੁਣ ਦੇ ਦਿਆਂ ਬਾਬੇ ਦਾ ਨਾਂ ਲੱਗੇ। ਜੈ
ਬਾਬਾ ਮਸਤ ਰਾਮ, ਧੰਨ ਗੁਰੂ ਨਾਨਕ ਤੇਰੀ ਨੀਲਾ ਨਿਆਰੀ ਆ। ਲਓ ਜੀ, ਤੋਰ ਲਈ ਆਪਾਂ ਗੱਡੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਰੱਬ ਰੱਖੇ ਸੁੱਖ। ਜਾਂਦੀ ਆ ਛਲਾਂਗਾ ਮਾਰਦੀ ਹੁਣ। ਕਲੱਚ ਪਲੇਟ ਪਈ ਜਲੰਧਰ ਖੜੇ ਦੀ ਬੀਬੀਏ ਚੌਂਕ 'ਚ। ਚਾਰ ਵੱਜ ਗਏ, ਦਸ ਵਜੇ ਦੀ ਗੱਡੀ ਛੇ ਘੰਟੇ 'ਚ ਮੁੰਡਿਆਂ ਨੇ ਤਿਆਰ ਕਰਦੀ ਵੀ ਗੱਡੀ ਆਪਣੀ।
ਆਪਾਂ ਆ ਗਏ ਜੀ ਜਲੰਧਰ ਵਾਲੇ ਬਾਈਪਾਸ ਤੇ। ਆਓ ਪੀਪੀਏ ਚੌਂਕ ਦੇ ਵਿੱਚ ਆਪਣੀ ਗੱਡੀ ਖਰਾਬ ਹੋ ਗਈ ਸੀ। ਹੁਣ ਜਲੰਧਰ ਬਾਈਪਾਸ ਤੇ ਆਪਾਂ ਹੁਸ਼ਿਆਰਪੁਰ ਵਾਲੇ ਪੁਲ ਤੇ ਆ ਗਏ ਆ। ਦੇਖੋ ਐਨ ਐਚ ਚੁਤਾਲੀ, ਇਹ ਰੋਡ ਅੰਮ੍ਰਿਤਸਰ ਤੋਂ ਦਿੱਲੀ ਵਾਲਾ ਏ। ਆ ਜਲੰਧਰ ਦੇ ਰੰਗ ਦੇਖ ਲਓ, ਵਾਹ ਜੀ ਵਾਹ। ਇੱਕ ਤਾਂ ਪੁਲ ਤੇ ਬਹੁਤ ਜੰਪ ਆਉਂਦੇ ਨੇ, ਫੜਕ ਫੜਕ ਉਹਨੀ ਗੱਡੀ ਉਹ ਨਹੀਂ ਟੁੱਟਦੀ ਜਿੰਨੀ ਪੁਲਾਂ ਤੇ ਟੁੱਟ ਜਾਂਦੀ ਆ। ਪਤਾ ਨਹੀਂ ਕਿਵੇਂ ਪੁਲ ਬਣਾਏ ਨੇ ਆਪਣਿਆਂ ਨੇ। ਗਾਹਾਂ ਆਊਗਾ ਪਠਾਨਕੋਟ ਵਾਲਾ ਮੋੜ, ਉੱਥੋਂ ਆਪਾਂ ਇੱਧਰ ਨੂੰ ਮੁੜ ਜਾਣਾ ਜੀ। ਐ ਬਟਾ ਆਪਣੇ ਮੁਕੇਰੀਆਂ ਦਿੱਤਾ, ਮੁਕੇਰੀਆਂ ਟਾਂਡੇ ਨੂੰ। ਅੰਮ੍ਰਿਤਸਰ ਦਿੱਲੀ ਰੋਡ ਆਪਾਂ ਛੱਡਤਾ, ਹੁਣ ਆਪਾਂ ਪਠਾਨਕੋਟ ਵਾਲੇ ਰੋਡ ਤੇ ਪੈ ਜਾਣਾ। ਦੇ ਥੱਲੇ ਵਾਲੇ ਆ ਗਏ। ਉਹ ਬੱਤੀ ਹੋਈ ਖੜੀ ਆ ਤੇ ਮਾਮੇ ਬਣਾ ਖੜੇ ਹੋਣ ਕਿਤੇ। ਆ ਦੇ ਆ ਬਹੁ ਵੇਚਦੇ ਆ ਡਮਰੂ ਭਮੀਰੀਆਂ।
ਇਹ ਪਠਾਨਕੋਟ ਵਾਲੇ ਤੇ ਨੇ ਇਹ, ਜਲੰਧਰੋਂ ਜਦੋਂ ਪਠਾਨਕੋਟ ਨੂੰ ਮੁੜਦੇ ਆ। ਹੋਰ ਵੀ ਦਿਖਾਉਂਦੇ ਅੱਗੇ, ਦੇਖੇ ਆਉਣਗੇ ਆਪਣੇ ਕੋਲੇ ਬਹੁਤ। ਬੱਤੀ ਹੋ ਗਈ ਦੀ ਬੱਤੀ ਹੋ ਗਈ ਚਾਲੂ। ਇੱਥੋਂ ਆਪਾਂ ਪਠਾਨਕੋਟ ਨੂੰ ਮੁੜ ਜਾਣਾ ਜੀ ਜਲੰਧਰ ਤੋਂ। ਬਾਬਾ ਖੜਾ, ਬਾਬਾ ਖੜਾ ਰੇਸ਼ਮੀ ਸ਼ਰਟ ਪਾਈ। ਬੱਤੀ ਹੋ ਗਈ ਸੀਗੀ, ਹੁਣ ਆਪਾਂ ਪੈ ਗਏ ਪਠਾਨਕੋਟ ਵਾਲੇ ਰੋਡ ਜੀ।
ਹੁਣ ਜਾਊ ਗੱਡੀ ਛਲਾਂਗਾ ਮਾਰਦੀ। ਪਠਾਨਕੋਟ ਵਾਲੇ ਰੋਡ ਤੇ ਜਾ ਰਹੇ ਆ ਜੀ। ਦੇਖੋ ਕਿੰਨਾ ਸਾਫ਼ ਰੋਡ ਆ, ਬਹੁਤ ਵਧੀਆ ਜੀ ਲੱਗਦਾ ਇਹ ਰੋਡ ਤੇ। ਬਹੁਤ ਸਾਫ਼ ਰੋਡ ਆ, ਸ਼ਾਨਦਾਰ ਦੁਕਾਨਾਂ, ਵਧੀਆ ਖੁੱਲਾ ਡੁੱਲਾ ਆ। ਆ ਕਾਰ ਵਾਲਾ ਮੂਹਰੇ ਆਉਂਦਾ, ਵੀਰ ਜੀ ਵਿੱਚ ਨਾ ਵਿਛਾ ਦਿਓ ਆਟਰੀ। ਇਹ ਆਪਾਂ ਕੇ ਕਿਸ਼ਨਪੁਰ ਨੂੰ ਜਿਹੜਾ ਰਾਹ ਜਾਂਦਾ ਉਹ ਤੇ ਆਪਾਂ ਹੁਣ ਗਾਹਾਂ ਜਾ ਕੇ ਚਾਹ ਚੂਹ ਪੀਂਦੇ ਆ ਯਾਰ, ਕੱਦੇ ਅਲਝੇ ਫਿਰਦੇ ਆ ਆਪਾਂ।
ਢਾਬੇ ਵੀ ਬਹੁਤ ਨੇ ਆ ਰੋਡ ਤੇ ਆ ਗਏ ਢਾਬੇ। ਹੁਣ ਆਪਾਂ ਗਾਹਾਂ ਜਾ ਕੇ ਚਾਹ ਪੀਂਦੇ ਆ ਨਾ, ਬਹੁਤ ਦੇਰ ਹੋ ਗਈ, ਕੱਦਾ ਜੀ ਕਰਦਾ ਚਾਹ ਪੀਣ ਨੂੰ। ਗਾਹਾਂ ਜਾ ਕੇ ਚਾਹ ਦੀ ਘੁੱਟ ਪੀਵਾਂਗੇ। ਆ ਲੈ ਇੱਥੇ ਪੀਂਦੇ ਆ ਆਪਾਂ ਚਾਹ ਦੀ ਘੁੱਟ।
ਗੱਗੂ ਦਾ ਢਾਬਾ ਇਹ ਬੜਾ ਹੀ ਸ਼ਾਨਦਾਰ ਹੈ। ਤੇ ਚਾਹ ਪੀ ਕੇ ਚੱਲਾਂਗੇ ਅੱਗੇ।
ਚਾਹ ਬਣਦੀ ਆ ਜੀ ਆਪਣੀ। ਚਾਹ ਲੈ ਲਈ ਜੀ ਆਪਾਂ, ਦੇਖ ਚਾਹ ਪੀਵਾਂਗੇ ਹੁਣ, ਗੱਡੀ ਚੱਲ ਕੇ ਪੀਂਦੇ ਆ। ਆਹ ਖੜੀ ਆ ਗੱਡੀ ਆਪਣੀ।
ਲਓ ਚਾਹ ਪੀ ਕੇ ਤੁਰ ਪਏ ਆਪਾਂ ਜੀ ਹੁਣ। ਮਾਰਿਆ ਗੇਅਰ ਗੱਡੀ ਦਾ। ਆ ਤੇਰੀ ਬੱਸ ਵਾਲਿਆ। ਹੂੰ, ਢਾਬੇ ਹੀ ਢਾਬੇ ਨੇ ਇੱਥੇ ਤਾਂ। ਆਹ ਢਾਬਾ ਜਿਹਾ ਮਿੱਤਰਾਂ ਦਾ ਢਾਬਾ ਦੇ ਕਿੰਨਾ ਸਜਾਇਆ ਇਹ ਕਿੰਨੇ ਆ ਦੇ। ਮਿੱਤਰਾਂ ਨੇ ਢਾਬਾ ਖੋਲਿਆ ਸੜਕੇ ਉੱਤੇ ਆ ਕੇ, ਮਿੱਤਰਾਂ ਨੇ ਢਾਬਾ। ਆ ਗੰਨੇ ਦਾ ਰਸ ਨਾਲ ਗੱਡੀ ਖੜੀ ਆ ਪੁਲਿਸ ਵਾਲੀ। ਸੰਤਰਿਆਂ ਦਾ ਜੂਸ ਪੀ ਲੋ ਪੀ ਲੋ। ਹੁਣ ਜੀ ਆਪਾਂ ਭੋਗਪੁਰ ਦੇ ਐਂਟਰ ਹੋ ਗਏ ਜੀ ਅੰਦਰ, ਬਸ ਭੋਗਪੁਰ ਆ ਗਿਆ ਇਹ। ਇੱਥੇ ਇੱਕ ਲਾਡੀ ਆ, ਇੱਕ ਗਾਉਣ ਵਾਲਾ ਹੁੰਦਾ ਸੀਗਾ ਵਿਚਾਰਾ, ਹਜੇ ਵੀ ਹੈਗਾ ਵੈਸੇ, ਉਹਦੀ ਬੜੀ ਚੜਾਈ ਹੁੰਦੀ ਸੀ। ਉਹਦਾ ਵੀ ਘਰ ਆ ਇੱਥੇ ਕੁ। ਇੱਥੇ ਕੁ ਹੁੰਦਾ ਸੀ ਘਰ ਉਹਦਾ। ਮੂਹਰੇ ਬੱਤੀਆਂ ਹੋ ਗਈਆਂ ਜੀ। ਯਾਰ ਉਹਦਾ ਬੱਤੀ ਕਿਉਂ ਦਿਖਾਉਣ ਲੱਗ ਗਈ ਆਪਣੀ ਮੁਗਲ ਵਾਲੀ ਗੱਡੀ। ਆਦੇ ਕਾਰਾਂ ਵਾਲੇ ਬੜੇ ਆ, ਕਈ ਵਾਰ ਤਾਂ ਕਾਰਾਂ ਵਾਲੇ ਉਹੀ ਗਲ ਪੈ ਜਾਂਦੇ ਨੇ ਬਿਨਾਂ ਗੱਲ ਤੋਂ ਹੀ। ਕਈ ਵਾਰ ਕਈ ਇਹੋ ਜਿਹੇ ਬੰਦੇ ਹੁੰਦੇ ਨੇ ਹੱਸ ਕੇ ਹੀ ਸਾਰ ਦਿੰਦੇ ਨੇ। ਇਹ ਚ ਚੀਜ਼ ਇੱਕ ਦੇਖਣ ਵਾਲੀ ਹੈ। ਹੁਣ ਜਿਹੜਾ ਤਾਂ ਬੰਦਾ ਖਿੱਚਦਾ ਉਹ ਸਮਝ ਲਓ ਵੀ ਇੱਕ ਦੋ ਦਿਨ ਦਾ ਉਹਦੇ ਘਰੇ ਕਲੇਸ਼ ਹੈ ਵੀ ਤਾਂ ਖਿਜਿਆ ਫਿਰਦਾ ਉਹ। ਜਿਹੜਾ ਬੰਦਾ ਹੱਸ ਕੇ ਸਾਰਦਾ ਉਹਦੇ ਉਹਦਾ ਮਤਲਬ ਇਹ ਹੁੰਦਾ ਵੀ ਇਹ ਖੁਸ਼ ਤਬੀਅਤ ਬੰਦਾ ਇਹ, ਇਹ ਤੇ ਕੋਈ ਟੈਨਸ਼ਨ ਨਹੀਂ ਹੈਗੀ। ਨਹੀਂ ਕਈ ਤਾਂ ਹਲੇ ਉਹੀ ਮਾੜੀ ਗੱਡੀ ਮੋੜ ਤੇ ਕਈ ਵਾਰ ਉਹ ਗਲ ਪੈਂਦੇ ਨੇ, ਉਹ ਵੀ ਤੇਰੇ ਭਰਾਵਾ ਘਰੇ ਤੇਰੀ ਬਣਦੀ ਨਹੀਂ, ਤੂੰ ਸਾਡੇ ਗਲ ਕਾਹਨੂੰ ਪੈਂਦਾ ਹੈਂ। ਕਈ ਇਹੋ ਜਿਹੇ ਬੰਦੇ ਹੁੰਦੇ ਆ, ਕਈ ਹੱਸ ਕੇ ਸਾਰ ਦਿੰਦੇ ਨੇ। ਉਹਨਾਂ ਦਾ ਐਂ ਹੁੰਦਾ ਉਹ ਖੁਸ਼ ਤਬੀਅਤ ਬੰਦੇ ਨੇ, ਘਰੇ ਵੀ ਖੁਸ਼ ਰਹਿੰਦੇ ਨੇ ਉਹ, ਉਹ ਹੱਸਣ ਤੁਸਣ ਵਾਲੇ ਬੰਦੇ ਆ। ਕੀ ਹੋ ਗਿਆ ਹੁਣ ਉੱਤੇ ਜੀ ਨਿੰਗ ਹੌਲੀ ਹੌਲੀ ਤੁਰੇ ਰਹਿਣਾ ਇੱਥੇ। ਭੋਗਪੁਰ ਚ ਐਂ ਜਾਮ ਲੱਗਦਾ, ਲੋਕ ਕਾਰਾਂ ਖੜਾ ਜਾਂਦੇ ਆ ਯਾਰ। ਇਹ ਪਤਾ ਨਹੀਂ ਕਿੱਥੇ ਬੈਠ ਜਾਂਦੇ ਨੇ ਪੁਲਿਸ ਵਾਲੇ, ਜੇ ਤਾਂ ਕਿਸੇ ਨੇ ਮੰਤਰੀ ਨਹੀਂ ਆਉਣਾ ਹੋਵੇ ਫੇਰ ਨਹੀਂ ਗੱਡੀ ਖੜਨ ਦਿੰਦੇ ਰੋਡ ਤੇ। ਉਹ ਇੱਧਰ ਨਾ ਹੀ ਉਹ ਭਰਾਵਾ ਛਿੱਲੀ ਜਾਣੀਆਂ ਤੇਰੀ ਮੰਗੇ ਹੀ ਭੈਣ ਜੋ ਪੈਸੇ ਮੰਗੇਗਾ ਤੇ ਮੇਰੇ ਕੋਲੇ ਕੁਛ ਨਹੀਂ ਹੈਗਾ ਅੱਜ। ਦੋ ਲਾਈਨਾਂ ਲਾਈਆਂ ਜਿੰਨਾ ਚਿਰ ਇੱਕ ਲਾਈਨ ਨਹੀਂ ਹੁੰਦੀ। ਆ ਲੈ ਆ ਦੇ ਤੇਰੀ ਭੈਣ ਦੀ ਲਾਨਾ ਐ ਪੰਗਾ ਪੈਂਦਾ। ਸਿੱਖ ਦੇ ਪਤਾ ਨਹੀਂ ਹਲੇ ਕਿੱਥੋਂ ਆਏ ਕਾ ਆ ਗਿਆ ਮੂਹਰੇ। ਜੇ ਮਾੜੀ ਜੀ ਲੱਗੀ ਇਹਨਾਂ ਕਹਿਣਾ ਤੇਰੇ 'ਚ ਗਲਤੀ ਆ, ਬੜੀ ਗੱਡੀ ਵਾਲੇ 'ਚ, ਪੁਲਿਸ ਵਾਲਿਆਂ ਨੇ ਵੀ ਕਹਿਣਾ ਤੇਰੇ 'ਚ ਗਲਤੀ ਆ। ਉਹ ਇੱਕ ਲਾਈਨ ਲਾ ਲੈਣ ਤੁਰੀ ਜਾਊਗਾ। ਗੱਡੀਆਂ ਹੀ ਬਹੁਤ ਖੜੀਆਂ ਨੇ ਰੋਡ ਤੇ, ਦੇਖ ਲਓ ਕੋਈ ਪਰੇ ਕਰਦਾ।
ਜਿੰਨਾ ਚਿਰ ਇੱਕ ਲਾਈਨ ਨਹੀਂ ਹੁੰਦੀ, ਆ ਦੇਖੋ ਇੱਕ ਲਾਈਨ ਹੋ ਗਈ, ਚੱਲ ਪਈਆਂ ਗੱਡੀਆਂ, ਭੱਜ ਲੀਆਂ। ਭੋਗਪੁਰ ਜੀ ਆਪਾਂ ਦਾ ਵੀਹ ਮਿੰਟ ਹੋ ਗਏ ਮੈਨੂੰ ਫਿਰਦੇ ਨੂੰ ਇੱਥੇ। ਮੈਂ ਤੁਹਾਨੂੰ ਕਹਿੰਦਾ ਦੀਨਾਨਗਰ ਤਿੰਨ ਮਿੰਟ ਚ ਲਾਇਓ ਚਾਰਜ। ਕੋਈ ਗੱਲ ਨਹੀਂ, ਜੁੜੇ ਰਹੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਰੰਗ ਦੁਨੀਆ ਦੇ। ਲਓ ਜੀ, ਭੋਗਪੁਰ ਵੀ ਕਰਤਾ ਪਾਰ, ਹੁਣ ਤੁਹਾਨੂੰ ਮੈਂ ਦਿਖਾਊਂਗਾ ਟਾਂਡੇ ਜਾ ਕੇ ਟੋਲ ਤੇ।
ਹੁਣ ਆਪਾਂ ਆ ਗਏ ਜੀ ਟਾਂਡੇ ਵਾਲੇ ਟੋਲ ਪਲਾਜ਼ੇ ਤੇ।
ਟਾਂਡਾ ਇੱਥੋਂ ਹੈਗਾ ਸੱਤ ਕਿਲੋਮੀਟਰ ਹੈ। ਦੇਖੋ ਕਿੰਨੇ ਪੈਸੇ ਗਵਰਨਮੈਂਟ ਵੱਟ ਰਹੀ ਹੈ, ਵੱਟਦੀ ਹੈ, ਵੱਟਦੀ ਹੈ, ਵੱਟਦੀ। ਲੈ ਵੀ ਲਾਈਨ ਤੇ ਲੱਗ ਗਏ ਬੱਚਾ। ਚੱਲ ਵੀ ਕਾਰੇ ਅੱਗੇ ਚੱਲ, ਖੋਲ ਦੇ ਭਰਾਵਾ, ਖੋਲ ਦੇ। ਉਹ ਮਿੱਤਰਾਂ ਦਾ ਨਾਂ ਚੱਲਦਾ, ਫਸਟੈਗ ਚੱਲਦਾ, ਮਿੱਤਰਾਂ ਦਾ ਨਾਂ ਨਹੀਂ ਚੱਲਦਾ। ਇੱਥੋਂ ਰਣਜੀਤ ਬੰਗਾ ਚਿੜਵਾਲੀ ਨੀ ਮਿੱਤਰਾਂ ਦਾ ਟਹਿਣਾ, ਨੀ ਮਿੱਤਰਾਂ ਦਾ ਟਹਿਣਾ। ਉਹਦੇ ਟਾਇਰ ਟਾਇਰ ਪੈਂਚਰ ਹੋ ਗਿਆ ਲਾ ਲਿਆ ਦਾ। ਪੁੱਛਦੀ ਕੀ ਹਾਲ ਕੀ ਕੀ ਬੀਤੀ ਸਾਡੇ ਨਾਲ, ਟਾਇਰ ਮੂਹਰਲੇ ਦਾ ਬਹਿ ਗਿਆ ਪੜਾਕਾ ਗੋਰੀਏ। ਉਹ ਮਾਜ ਕੇ ਕਟੋਰੇ ਵਾਂਗੂ ਧੜ ਗਿਆ ਸਾਨੂੰ ਅੱਗੇ ਡੀਡੀਓ ਖੜਾ ਸੀ।
ਹੁਣ ਜੀ ਆਪਾਂ ਦਸੂਹੇ ਦੇ ਅੰਦਰ ਐਂਟਰ ਕਰਨ ਲੱਗੇ ਆ ਜੀ, ਦਸੂਹੇ ਪਹੁੰਚ ਗਏ ਜੀ ਆਪਾਂ। ਉਹ ਲਾਲ ਬੱਤੀ ਹੋ ਗਈ ਏ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਚੱਲ ਹਰੀ ਹੋ ਗਈ। ਆ ਦਸੂਹੇ ਦਾ ਰੇਲਵੇ ਸਟੇਸ਼ਨ ਹੈ। ਆ ਗਿਆ ਬੱਸ ਅੱਡਾ ਦਸੂਹੇ ਦਾ। ਤੇਰੀ ਬੇਬੇ, ਚੱਲ ਚੱਲ ਬਾਈ ਬੋਲਟ ਵਾਲੇ ਉੱਤੇ ਵੀ ਪੌਲਾ, ਉੱਤੇ ਚ ਵੀ ਲੰਘਦੀਆਂ ਨੇ ਗੱਡੀਆਂ। ਆਹ ਦੇ ਰੇੜੀਆਂ ਤੇਰੇ ਚਿਕਨ ਚੁਕਨ ਬਹੁਤ ਕੁਝ ਮਿਲਦਾ ਇੱਥੇ, ਬਰਗਰ ਸ਼ਰਗਰ। ਕਹਾਂ ਫੇਰ ਬੱਤੀ ਹੋਈ ਆ, ਪੁਲਿਸ ਵਾਲੇ ਨਾ ਖੜੇ ਹੋਣ, ਆਪਾਂ ਫੋਨ ਹੁਣ ਬੰਦ ਕਰ ਦਈਏ। ਆਹ ਚੌਧਰੀ ਬਿਰਿਆਨੀ। ਚਲੋ ਬਾਈ ਹੋ ਗਈ ਬੱਤੀ ਹਰੀ। ਉਹ ਪਰੇ ਰਹਿ ਕਾਰ ਵਾਲਿਆ ਭਗਤਾ, ਇੱਧਰ ਨੂੰ ਕੀ ਕਰਨਾ ਮੈਂ। ਹੂੰ ਹੂੰ ਉਹਦੇ ਫੇਰ ਲੜਾਈ ਖੜੇ ਆ। ਚੱਲ ਪਈਆਂ ਚੱਲ ਪਈਆਂ। ਇਹਦੇ ਭੋਲੇ ਸ਼ੰਕਰ ਦੀ ਮੂਰਤੀ।
ਲਓ ਜੀ, ਦਸੂਹਾ ਵੀ ਹੋ ਗਿਆ ਪਾਰ।
ਹਾਂਜੀ, ਲਾਈਟਾਂ ਲੱਗ ਗਈਆਂ, ਪਿੱਛੇ ਜਾਮ ਲੱਗ ਗਿਆ ਸੀਗਾ ਥੋੜਾ ਯਾਰ। ਹੁਣ ਆਪਾਂ ਪਹੁੰਚ ਗਏ ਮੁਕੇਰੀਆਂ। ਮੁਕੇਰੀਆਂ ਐਂਟਰ ਕਰ ਲਿਆ। ਦੇਖੋ ਬਾਂਸ ਪੌੜੀ ਦੀਆਂ ਕਿੰਨੀਆਂ ਦੁਕਾਨਾਂ ਨੇ ਇੱਥੇ। ਆਹ ਤੇ ਬਾਂਸ ਹੀ ਬਾਂਸ ਖੜਾ, ਪੌੜੀਆਂ ਪੂੜੀਆਂ ਲੈਣਾ, ਬਾਂਸਾਂ ਦਾ ਸਮਾਨ ਆ ਦੁਕਾਨ ਤੇ, ਕੱਪ ਚਾਹ ਵਾਲੇ।
ਆਹ ਸੱਚ ਰਾਧੇ ਮਾਂ ਦਾ ਮੰਦਿਰ ਨਹੀਂ ਜਿਹੜੀ ਬੰਬੇ ਨਹੀਂ ਰਹਿੰਦੀ ਆ, ਉਹਦੇ ਉਹਦੇ
ਇਹ ਇੱਥੇ ਦੀ ਆ, ਮੁਕੇਰੀਆਂ ਦੀ ਆ ਉਹ ਵਿਚਾਰੀ ਮਾਤਾ। ਚਲੋ ਠੀਕ ਆ ਜੀ, ਓਕੇ, ਫੇਰ ਮਿਲਾਂਗੇ ਜੀ। ਸੇਵਾ ਜਿੰਨੀ ਕੋਈ ਕਰਦੇ ਹੋ, ਲਾਈਕ ਸਬਸਕ੍ਰਾਈਬਰ ਕਰ ਲਿਓ, ਕੁਝ ਵੀ ਕਰ ਲਿਓ, ਠੀਕ ਆ ਜੀ, ਓਕੇ ਬਾਏ।